ਠੀਕ ਆ।
ਪੀਲਿਆਂ ਦੀ ਵੀ।
ਤਾਂ ਬਾਈ ਨੇ ਅਗਲੇ ਸਾਲ ਨੂੰ ਪੀਲੇ ਡਰੈਗਨ ਵੀ ਤਿਆਰ ਕਰ ਦੇਣੀ ਆ ਪਨੀਰੀ।
ਹਾਂਜੀ, ਫੋੜ ਕਰਨ ਲੱਗ ਪੈਣੀ ਮਹੀਨੇ ਤੱਕ।
ਠੀਕ ਆ। ਇਹ ਤੇ ਇਹਨੂੰ ਆਪਾਂ ਕਿੰਨਾ ਕੁ ਚਿਰ ਮਤਲਬ ਕਿ ਜੇ ਮੰਨ ਕੇ ਚੱਲੋ ਜਿਵੇਂ ਹੁਣ ਅੱਜ ਆਪਾਂ ਲੈ ਕੇ ਚੱਲੇ ਆ, ਕੋਈ ਦੋ ਚਾਰ ਦਿਨ ਨਾ ਲਾਈਏ?
ਹਾਂਜੀ ਹਾਂਜੀ। ਕੋਈ ਦਿੱਕਤ ਨਹੀਂ ਇਹਨੂੰ, ਭਲਾ ਹਫ਼ਤਾ ਨਾ ਲਾਓ।
ਅੱਛਾ। ਡਾਕਟਰਾਂ ਦੇ ਕਹਿਣ ਦੇ ਮੁਤਾਬਕ ਆ ਵੀ ਵਿੱਚ ਆਪਾਂ ਨੂੰ ਸੈੱਲ ਜ਼ਿਆਦਾ ਨਹੀਂ ਚਾਹੀਦੀ, ਤੇ ਇਹਦੇ ਨਾਲ ਕੋਈ ਪ੍ਰੋਬਲਮ ਤਾਂ ਨਹੀਂ ਆ ਰਹੀ ਗੰਢਿਆਂ ਨਾਲ?
ਨਹੀਂ ਬਾਈ, ਇਹਨੂੰ ਨਾ ਕੋਈ ਪ੍ਰੋਬਲਮ ਨਹੀਂ ਗੀ।
ਸਤਿ ਸ਼੍ਰੀ ਅਕਾਲ ਕਿਸਾਨ ਵੀਰੋ।
ਸਤਿ ਸ੍ਰੀ ਅਕਾਲ ਬਾਈ ਜੀ।
ਤੇ ਵੀਰੋ ਆਪਾਂ ਡਰੈਗਨ ਦੀ ਜਿਹੜੀ ਇਸ ਟਾਈਮ ਲਵਾਈ ਸ਼ੁਰੂ ਆ ਜੀ, ਇਹ ਰੈੱਡ ਡਰੈਗਨ ਦੇ ਬੂਟੇ ਆ ਤੇ ਆਪਾਂ ਕਿਸਾਨ ਭਰਾ ਕੋਲੇ ਆਏ ਆ ਬੂਟੇ ਲੈਣ। ਤੇ ਭਰਾ ਦੀ ਖੇਤੀ ਤਾਂ ਛੋਟੀ ਜੀ ਆ, ਪਰ ਡਰੈਗਨ ਦੀ ਖੇਤੀ ਵੀ ਨਾਲ ਕਰਦੇ ਆ, ਤੇ ਅੱਜ ਉਹਨਾਂ ਨਾਲ ਕਰਦੇ ਆ ਪੂਰੀ ਗੱਲਬਾਤ ਵੀ ਡਰੈਗਨ ਦੇ ਵਿੱਚ ਬਾਈ ਜੀ ਗੰਢੇ ਵੀ ਲਾਈ ਬੈਠੇ ਆ, ਵੀ ਦੂਜੀ ਫਸਲ ਵੀ ਨਾਲ ਲੈ ਰਹੇ ਆ, ਵੀ ਐਂ ਨਹੀਂਗਾ ਵੀ ਇਕੱਲਾ ਡਰੈਗਨ ਦੇ ਹੀ ਨਿਰਭਰ ਆ। ਪੂਰੀ ਗੱਲਬਾਤ ਕਰਦੇ ਆ ਵੀ ਕੀ ਪ੍ਰੋਫਿਟ ਆ ਦੇ ਵਿੱਚੋਂ, ਤੇ ਤੁਹਾਨੂੰ ਮਤਲਬ ਕਿ ਤੁਸੀਂ ਗੰਢੇ ਲਾਏ ਆ ਵੀ ਜ਼ਿਆਦਾ ਸੈੱਲ ਦੇ ਨਾਲ ਕੋਈ ਡਰੈਗਨ ਨੂੰ ਕੋਈ ਪ੍ਰੋਬਲਮ ਤਾਂ ਨਹੀਂ ਆ ਰਹੀ। ਤਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ, ਕੀ ਹਾਲ ਚਾਲ ਨੇ?
ਠੀਕ ਠਾਕ, ਬਹੁਤ ਵਧੀਆ, ਆਪਣੇ ਦੱਸੋ।
ਤੇ ਆਪਣੇ ਤੁਸੀਂ ਜਿਹੜਾ ਇਹ ਡਰੈਗਨ ਦੇ ਵਿੱਚ ਗੰਢੇ ਲਾ ਰਹੇ ਆ ਵੀ ਜਾਂ ਡਾਕਟਰਾਂ ਦੇ ਕਹਿਣ ਦੇ ਮੁਤਾਬਕ ਆ ਵੀ ਵਿੱਚ ਆਪਾਂ ਨੂੰ ਸੈੱਲ ਜ਼ਿਆਦਾ ਨਹੀਂ ਚਾਹੀਦੀ, ਤੇ ਇਹਦੇ ਨਾਲ ਕੋਈ ਪ੍ਰੋਬਲਮ ਤਾਂ ਨਹੀਂ ਆ ਰਹੀ ਗੰਢਿਆਂ ਨਾਲ?
ਨਹੀਂ ਬਾਈ, ਇਹਨੂੰ ਨਾ ਕੋਈ ਪ੍ਰੋਬਲਮ ਨਹੀਂ ਗੀ। ਇਹਦੇ ਨਾ ਹੁਣ ਮੂਹਰੇ ਪੂਰੇ ਬੈੱਡ ਉੱਚੇ ਲਾਏ ਵੇ ਆ।
ਅੱਛਾ ਜੀ।
ਇਹਦੇ ਵੱਧ ਤੋਂ ਵੱਧ ਅੱਠ ਨੌ ਇੰਚੀ ਸੈੱਲ ਚੜ੍ਹਦੀ ਹੈ ਮਿੱਟੀ ਦੀ, ਪਾਣੀ ਦੀ।
ਠੀਕ ਹੈ, ਠੀਕ ਹੈ ਜੀ।
ਹਾਂ, ਤੇ ਗੰਢਿਆਂ ਦੀ ਸੈੱਲ ਥੱਲੇ ਰਹਿ ਜਾਂਦੀ ਆ, ਕੋਈ ਇਹਦੇ ਨਾਲ ਨਹੀਂ ਗੀ।
ਠੀਕ ਹੈ, ਠੀਕ।
ਜੇ ਹੁਣ ਆਪਾਂ ਵਿਹਲਾ ਬਣ ਰੱਖਦੇ ਹਾਂ, ਇਹ 'ਚ ਗੰਦ ਹੋਊਗਾ।
ਹਾਂ ਹਾਂ,
ਇਹ 'ਚ ਪਰ ਵੀ ਮਤਲਬ ਅੱਠ ਨੌ ਮਣ, ਅੱਠ ਨੌ ਕੁਆਂਟਲ ਗੰਢੇ ਕੱਢ ਲਏ ਸੀ।
ਕੱਢ ਲਏ ਸੀ। ਠੀਕ ਹੈ, ਠੀਕ ਹੈ।
ਹਾਂ, ਮੁਫਤ ਦੇ ਹੀ ਆ ਇਹਦੇ 'ਚ।
ਹਾਂ, ਤਾਂ ਜਿਹੜਾ ਵਿੱਚ ਜਗ੍ਹਾ ਪਈ ਆਪਣੀ ਫਰੀ ਦੀ ਆ।
ਹਾਂ, ਜਗ੍ਹਾ ਪਈ ਆ ਉਹ 'ਚ, ਚੱਲ ਗੰਢੇ ਹੋ ਜਾਂਦੇ ਨੇ ਤਾਂ।
ਹਾਂ ਹਾਂ। ਤੇ ਜਿਹੜਾ ਤੁਸੀਂ ਐਤਕੀ ਜ਼ਿਆਦਾ ਠੰਡ ਹੋਣ ਦੇ ਕਾਰਨ ਫੰਗਸ ਦੀ ਪ੍ਰੋਬਲਮ ਵਾਹਵਾ ਆਈ ਆਪਣੇ ਐਤਕੀ ਡਰੈਗਨ ਨੂੰ, ਫਿਰ ਕਿਹੜੀ ਦਵਾਈ ਤੁਸੀਂ ਜ਼ਿਆਦਾ ਤੁਸੀਂ ਫੰਗਸ ਤੋਂ ਵਰਤਦੇ ਆ ਜੀ?
ਹਾਂਜੀ ਹਾਂਜੀ ਹਾਂਜੀ। ਬਾਹਲੀ ਤਾਂ ਜ਼ਿਆਦਾ ਆਹ ਗੁੱਡੋ ਮਿਲ ਛਿੜਕੀ ਸੀਗੀ, ਜਾਂ ਛਿੜਕਿਆ ਸੀ ਆ ਬਲੂ ਕਾਪਰ ਛਿੜਕਿਆ, ਬਲੂ ਕਾਪਰ ਦੀ ਸਪਰੇਅ ਕਰੀ ਸੀਗੀ।
ਅੱਛਾ ਜੀ।
ਹਾਂ, ਇਹ ਦੋ ਤਿੰਨ ਸਪਰੇਆਂ ਕੀਤੀਆਂ, ਨੀਲੇ ਥੋਥੇ ਦੀ ਵੀ ਕਰੀ ਆ।
ਠੀਕ ਹੈ, ਠੀਕ ਹੈ। ਅੱਛਾ।
ਹਾਂ, ਨੀਲੇ ਥੋਥੇ ਨਾਲ ਕੋਈ ਰੋਕਥਾਮ ਹੁੰਦੀ ਆ।
ਠੀਕ ਆ, ਠੀਕ। ਐਮੀ ਸਟਾਰ ਵੀ ਨਹੀਂ ਪਾ ਕੇ ਵੇਖਿਆ?
ਨਹੀਂ, ਵੇਖੀ ਨਹੀਂ ਪਾ ਕੇ ਉਹ।
ਐਮੀ ਸਟਾਰ ਦੀ ਵੀ ਸਪਰੇਅ ਤਾਂ ਹੋ ਜਾਊਗੀ, ਜਿਵੇਂ ਆਹ ਥੋੜ੍ਹਾ ਜਿਹਾ ਜਿਵੇਂ ਆਹ ਪੀਲਾਪਨ ਫੰਗਸ ਦਾ ਹੈਗਾ।
ਤਾਂ ਹੀ ਧੰਨਵਾਦ ਤੁਹਾਡਾ ਜਿਹੜੇ ਆਏ ਆ, ਤੁਸੀਂ ਬਹੁਤ ਪੁਰਾਣੇ ਕਿਸਾਨ ਆ, ਸਾਨੂੰ ਜਾਣਕਾਰੀ ਇਹਦੇ ਲਈ ਦਵੋਗੇ ਵੀ ਕੀ ਕੀ ਸ਼ਿਕਾਇਤ ਲਈ ਆ।
ਠੀਕ ਹੈ ਜੀ। ਹਾਂ ਹਾਂ।
ਪੁਰਾਣੇ ਬਾਗਬਾਨੀ ਫਰੂਟ ਲਾਉਂਦੇ ਰਹੇ ਆ, ਸਾਨੂੰ ਤਾਂ ਨਵਾਂ ਲਾਏ ਨੂੰ ਫਰੂਟ ਜੇ ਦੋ ਸਾਲ ਹੀ ਹੋ ਜਾਣਗੇ ਹਾੜ 'ਚ, ਤੇ ਫੇਰ ਹੀ ਪਤਾ ਲੱਗੂਗਾ ਵੀ ਕਿਹੜੀ ਕਿਹੜੀ ਚੀਜ਼ ਨੂੰ ਕੰਟਰੋਲ ਕਰਦੀ ਆ।
ਹਾਂਜੀ ਹਾਂਜੀ। ਠੀਕ ਹੈ, ਠੀਕ। ਹੂੰ। ਇਹਨੂੰ ਜ਼ਿਆਦਾ ਜਿਹੜੀ ਪ੍ਰੋਬਲਮ ਫੰਗਸ ਦੀ ਆਉਂਦੀ ਆ, ਜਿਵੇਂ ਆਪਾਂ ਚੰਗੀਆਂ ਸਪਰੇਆਂ, ਜਿਵੇਂ ਆਪਾਂ ਐਮੀ ਸਟਾਰ ਹੋ ਗਈ, ਉਹ ਸਪਰੇਆਂ ਨੂੰ ਫੰਗਸ ਤੋਂ ਲਾਈਏ ਤਾਂ ਮੇਰੇ ਹਿਸਾਬ ਨਾਲ ਤਾਂ ਨਹੀਂ ਸਮੱਸਿਆ ਆਊਗੀ।
ਹਾਂਜੀ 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 ਹਾਂਜੀ। ਅੱਛਾ ਜੀ। ਨਹੀਂ ਠੀਕ ਹੈ, ਇਹ ਗੱਲ ਦਾ ਪਤਾ ਫੇਰ ਹੀ ਲੱਗਦਾ ਹੁਣ।
ਹਾਂ ਹਾਂ, ਵੀ ਐਂ ਆ ਵੀ ਚੰਗੀ ਜਿਹੜੀ ਮਹਿੰਗੀ ਦਵਾਈ ਜਿਵੇਂ ਐਮੀ ਸਟਾਰ ਚੰਗੀ ਦਵਾਈ ਟੌਪ ਤੇ ਇਸ ਤਰ੍ਹਾਂ ਕਹਿ ਸਕਦੇ ਆਪਾਂ ਵੀ ਉਹ ਸਪਰੇਅ।
ਹਾਂ, ਐਵੇਂ ਸਰ, ਹਾਂਜੀ ਹਾਂ। ਅੱਛਾ ਅੱਛਾ ਜੀ। ਆਹ ਤੁਹਾਨੂੰ ਫਿਰ ਇਹਦੀ ਜ਼ਿਆਦਾ ਜਾਣਕਾਰੀ ਹੈ ਕਿ ਤੁਸੀਂ ਤਾਂ ਬਹੁਤ ਚਿਰ ਦੇ ਬਾਗਬਾਨੀ 'ਚ ਵੜੇ ਆ, ਖੇਤੀਬਾੜੀ ਦਾ ਜ਼ਿਆਦਾ ਧੰਦਾ ਪੁਰਾਣਾ ਚੱਲੀ ਜਾਂਦਾ।
ਹਾਂ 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 ਹਾਂ, ਇਹ ਤਾਂ ਹੈ। ਤਾਂ ਕਿਸਾਨ ਹਾਂ ਤਾਂ ਕਿਸਾਨ ਵੀਰੋ ਆਪਾਂ ਵੀ ਬੂਟੇ ਘਰ ਵਾਸਤੇ ਬਾਈ ਤੋਂ ਲੈਣ ਆਏ ਆ ਡਰੈਗਨ ਦੇ।
ਹਾਂ, ਤੇ ਉਹਦੇ ਨਾਲ ਫੇਰ ਹੀ ਪਤਾ ਲੱਗਦਾ।
ਇਹ ਰੈੱਡ ਡਰੈਗਨ ਆ ਜੀ, ਇੱਕ ਵਾਈਟ ਚ ਆਉਂਦਾ ਤੇ ਇੱਕ ਹੁਣ ਪੀਲਾ ਵੀ ਆ ਗਿਆ।
ਹਾਂ, ਪੀਲਾ ਵੀ ਆਉਂਦਾ ਜੀ, ਉਹਦੇ ਵੀ ਬੂਟੇ ਆਪਣੇ ਕੋਲ ਹੈਗੇ, ਦੋ ਤਿੰਨ ਲੱਗੇ ਆ।
ਤੇ ਅੱਛਾ, ਲਾਈ ਆ ਵੈਰਾਈਟੀ ਉਹ ਵੀ।
ਤਿੰਨ, ਹਾਂ, ਤਿੰਨ ਬੂਟੇ ਵੈਰਾਈਟੀ ਲਾਈ ਆ ਉਹ ਪੀਲਿਆਂ ਦੀ ਵੀ।
ਠੀਕ ਆ, ਠੀਕ ਆ।
ਤਾਂ ਬਾਈ ਨੇ ਅਗਲੇ ਸਾਲ ਨੂੰ ਪੀਲੇ ਡਰੈਗਨ ਵੀ ਤਿਆਰ ਕਰ ਦੇਣੀ ਆ ਪਨੀਰੀ।
ਹਾਂਜੀ।
ਤੇ ਹੁਣ ਵੀ ਬਾਈ ਕੋਲੇ ਹੈਗੇ ਆ, ਜੇ ਕਿਸੇ ਘਰ ਵਾਸਤੇ ਕਿਸੇ ਨੇ ਕੋਈ ਪੰਜ ਚਾਰ ਬੂਟੇ ਲਿਜਾਣੇ ਹੋਣ, ਤਕਰੀਬਨ ਕੋਈ ਹੋਣਾ ਸੌ ਕੁ ਬੂਟਾ ਤੁਹਾਡੇ?
ਹਾਂ, ਹੈਗੇ ਹੈਗੇ ਸੌ ਬੂਟਾ ਹੈਗਾ। ਉਹ ਪਨੀਰੀ ਖੜੀ ਆ, ਇਧਰ ਪਨੀਰੀ ਖੜੀ ਆ ਜੀ, ਉਹ ਪਨੀਰੀ ਖੜੀ ਆ, ਉਧਰ ਨਵੀਂ ਪਨੀਰੀ ਵੀ ਤਿਆਰ ਕਰੀ ਜਾਂਦੇ ਆ।
ਸੌ ਕੁ ਬੂਟਾ ਬਾਈ ਦੇ ਕੋਲੇ ਰੈੱਡ ਡਰੈਗਨ ਦੇ ਹੈਗੇ ਆ। ਨਵੀਂ ਤਾਂ ਤੁਸੀਂ ਅਗਲੇ ਸਾਲ ਨੂੰ ਦਿਓਗੇ ਨਾ?
ਹਾਂ, ਨਹੀਂ, ਮਹੀਨੇ ਕੁ ਤੱਕ ਉਹ ਵੀ ਤਿਆਰ ਹੋ ਜੂਗੀ।
ਠੀਕ ਆ,
ਹਾਂ, ਬਿਲਕੁਲ ਵਧੀਆ ਤਿਆਰ ਹੋ ਜਾਣੀ, ਫੋੜ ਕਰਨ ਲੱਗ ਪੈਣੀ ਮਹੀਨੇ ਤੱਕ।
ਠੀਕ ਆ। ਇਹ ਤੇ ਇਹਨੂੰ ਆਪਾਂ ਕਿੰਨਾ ਕੁ ਚਿਰ ਮਤਲਬ ਕਿ ਜੇ ਮੰਨ ਕੇ ਚੱਲੋ ਜਿਵੇਂ ਹੁਣ ਅੱਜ ਆਪਾਂ ਲੈ ਕੇ ਚੱਲੇ ਆ, ਕੋਈ ਦੋ ਚਾਰ ਦਿਨ ਨਾ ਲਾਈਏ?
ਹਾਂਜੀ ਹਾਂਜੀ। ਕੋਈ ਦਿੱਕਤ ਨਹੀਂ ਇਹਨੂੰ, ਭਲਾ ਹਫ਼ਤਾ ਨਾ ਲਾਓ, ਛਾਵੇਂ ਰੱਖ ਛੱਡੋ ਇਹਨੂੰ, ਹਫ਼ਤੇ ਤੋਂ ਲਾ ਦਿਓ ਤਾਂ ਵੀ ਇਹਨੇ ਹਰਾ ਹੋ ਜਾਣਾ।
ਅੱਛਾ, ਠੀਕ ਆ, ਠੀਕ ਹੈ। ਤਾਂ ਥੋਰ ਦੀ ਨਸਲ ਜੀ ਇਹ।
ਹਾਂ, ਥੋਰ ਦੀ ਨਸਲ ਚੋਂ ਜਮਾਂ, ਹੋਰ ਕੀ ਹੈ ਜੀ ਇਹ।
ਹਾਂ, ਠੀਕ ਆ, ਠੀਕ ਆ। ਫਰੂ ਫਰੂਟ ਚੰਗਾ ਦਿੰਦਾ, ਪਰ ਨਸਲ ਥੋਰ ਦੀ ਹੈ ਇਹ ਕਿ ਨਹੀਂ?
ਥੋਰ ਚੋਂ ਹੀ ਵੈਰਾਈਟੀ ਤਿਆਰ ਕਰੀ ਆ ਕੋਈ। ਫਰੂਟ ਬਹੁਤ ਵਧੀਆ ਜੀ। ਹਾਂ, ਫਰੂਟ ਦੇ ਵਿੱਚ ਗੁਣ ਬਹੁਤ ਹੈ ਜੀ ਇਹਦੇ 'ਚ।
ਹਾਂ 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 ਸ਼ੇਕ ਸ਼ੂਕ ਵਗੈਰਾ ਬਹੁਤ ਵਧੀਆ ਬਣਦਾ।
ਬਹੁਤ ਵਧੀਆ, ਬਹੁਤ ਵਧੀਆ।
ਹਾਂ, ਜੇ ਦੁੱਧ ਦੁੱਧ ਚ ਪਾ ਕੇ।
ਇਹ ਤਾਂ ਤੁਸੀਂ ਦੇਖੋ ਵੀ ਸੈੱਲਾਂ ਨੂੰ ਵੀ ਕੰਮ ਕਰਦਾ, ਪੀਲੀਏ ਤੋਂ ਵੀ ਰੋਕਥਾਮ ਕਰਦਾ, ਤਾਕਤ ਕਰਦਾ ਸਰੀਰ ਦੇ ਵਿੱਚ।
ਹਾਂ ਹਾਂ, ਠੀਕ ਆ ਜੀ।
ਕੈਂਸਰ ਦੀ ਬਿਮਾਰੀ ਤੋਂ ਵੀ ਇਹ ਰੋਕਥਾਮ ਕਰਦਾ ਬਹੁਤ ਜ਼ਿਆਦਾ, ਜਿਹੜੇ ਇਹਦੇ ਵਿੱਚ ਦਾਣੇ ਆ ਜੀ।
ਹਾਂ, ਠੀਕ ਆ, ਠੀਕ ਆ ਜੀ। ਤਾਂ ਵੀਰੋ ਆਪਾਂ ਵੀ ਲਾ ਰਹੇ ਆ ਘਰੇ, ਤੇ ਫਿਰ ਤੁਹਾਨੂੰ ਇਹਦੀ ਗਾਂਹ ਆਪਾਂ ਵੀਡੀਓ ਪਾਵਾਂਗੇ, ਦਿਖਾਵਾਂਗੇ। ਤੇ ਪਹਿਲਾਂ ਵੀ ਆਪਾਂ ਲਾਏ ਆ ਬੂਟੇ, ਤੇ ਅੱਜ ਆਪਾਂ ਰੈੱਡ ਡਰੈਗਨ ਦੇ ਬੂਟੇ ਹੋਰ ਵੀ ਲਾ ਲਾ ਲਾਉਣ ਜਾ ਰਹੇ ਆ। ਹੋਰ ਵੀ ਕਿਸੇ ਭਰਾ ਨੂੰ ਆਪਣੇ ਇੱਥੇ ਨੇੜੇ ਕੋਟਕਪੂਰੇ ਦੇ ਨੇੜੇ ਕਿਸੇ ਨੂੰ ਚਾਹੀਦੇ ਹੋਏ ਪੰਜ ਚਾਰ ਬੂਟੇ ਘਰ ਵਾਸਤੇ ਲਾਉਣ ਨੂੰ, ਤਾਂ ਬਾਈ ਕੋਲੇ ਪਏ ਆ ਬੂਟੇ, ਆ ਕੇ ਤੁਸੀਂ ਲੈ ਸਕਦੇ ਹੋ। ਨੰਬਰ ਬਾਈ ਜੀ ਆਪਦਾ ਮਾੜਾ ਜਿਹਾ ਬੋਲ ਦਿਓ ਜੇ, ਫਿਰ ਆਪਾਂ ਕੋਈ ਭਰਾ ਤੁਹਾਡੇ ਨਾਲ ਤਾਲਮੇਲ ਕਰ ਸਕਦਾ।
ਹੋਇਆ।
ਪਹਿਲਾਂ ਵੀਡੀਓ ਪਾਈ ਆ, ਹੁਣ ਭਰਾ ਬਾਹਲੇ ਜੁੜ ਗਏ ਨਾ, ਹੁਣ ਨਵਿਆਂ ਨੂੰ ਕਈਆਂ ਨੂੰ ਪਤਾ ਨਹੀਂ ਲੱਗਣਾ।
ਹਾਂ, ਅੱਛਾ ਅੱਛਾ ਜੀ।
ਤੁਸੀਂ ਆਪਦਾ ਨੰਬਰ ਦਿਓ।
ਅੱਛਾ ਜੀ। ਪਝੱਤਰ ਅੱਠ ਸੌ ਚੁਰਾਨਵੇਂ ਛਪੰਜਾ ਪੰਜ ਸੌ ਚੌਦਾਂ,
ਠੀਕ ਆ, ਦੁਬਾਰਾ ਇੱਕ ਵਾਰੀ ਰਿਪੀਟ ਕਰ ਦਿਓ।
ਪਝੱਤਰ ਅੱਠ ਸੌ ਚੁਰਾਨਵੇਂ ਛਪੰਜਾ ਪੰਜ ਸੌ ਚੌਦਾਂ।
ਛਪੰਜਾ ਪੰਜ ਸੌ ਚੌਦਾਂ, ਪਿੰਡ ਆਪਣਾ ਢਾਬ, ਹਾਂ, ਨੇੜੇ ਬਾਹਮਣ ਵਾਲਾ।
ਹਾਂ, ਪਿੰਡ ਢਾਬ ਗੁਰੂ ਕੀ, ਨੇੜੇ ਬਾਹਮਣ ਵਾਲਾ, ਕੋਟਕਪੂਰੇ ਦੇ ਲਾਗੇ।
ਹਾਂ, ਤੇ ਬਾਈ ਨਾਲ ਤੁਸੀਂ ਫੋਨ ਤੇ ਆ ਬੂਟੇ ਲੈ ਸਕਦੇ ਹੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।